ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਬਿਲਕੁਲ ਸਿੰਪਲ ਫਰੂਟ ਚਾਟ ਕਹਿ ਸਕਦੇ ਹਾਂ ਆਪਾਂ ਫਰੂਟ ਚਾਟ। ਤੇ ਬੱਚੇ ਅੱਜ ਕਹਿੰਦੇ, "ਪਾਪਾ, ਕੁਛ ਅਲੱਗ ਹੀ ਜੀ ਖਵਾਓ, ਸਿੰਪਲ ਜੀ, ਬਿਨਾਂ ਮਸਾਲਿਆਂ ਤੋਂ।" ਤੇ ਇਹਦੇ ਵਾਸਤੇ ਇਹ ਆਪਾਂ ਬਣਾ ਰਹੇ ਹਾਂ ਤਕਰੀਬਨ 7 ਤੋਂ 8 ਜਣਿਆਂ ਵਾਸਤੇ। ਇਹਦੇ ਵਿੱਚ ਨੇ ਜੀ ਦੋ ਕੇਲੇ ਆ ਤੇ ਦੋ ਬੱਬੂ ਗੋਸ਼ੇ ਨੇ ਵੱਡੇ ਸਾਈਜ਼ ਦੇ ਜੀ, ਤੇ ਤਿੰਨ ਤੋਂ ਚਾਰ ਆਪਾਂ ਅਮਰੂਦ ਪਾ ਸਕਦੇ ਹਾਂ ਜੀ। ਤੇ ਉਹ ਤੋਂ ਇਲਾਵਾ ਦੋ ਸੇਬ ਨੇ ਜੀ। ਇਹ ਜੂਸੀ ਸੇਬ ਆ ਜੀ, ਵੱਡੇ ਸਾਈਜ਼ ਦਾ, ਬਹੁਤ ਵਧੀਆ ਸੇਬ ਆ ਰਿਹਾ ਇਸ ਟਾਈਮ। ਤੇ ਤਿੰਨ ਆਲੂ ਨੇ ਜੀ, ਤੇ ਦੋ ਡੰਡੀਆਂ ਪੁਦੀਨੇ ਦੀਆਂ ਨੇ ਜੀ, ਤੇ ਇੱਕ ਨਿੰਬੂ ਆ। ਤੇ ਮਸਾਲਿਆਂ ਦੇ ਨਾਮ ਤੇ ਜਿਹੜਾ ਆਪਾਂ ਚੀਜ਼ ਲੈਣੀ ਆ, ਉਹ ਦੇਖੋ ਜੀ ਹੈਗਾ ਇੱਕ ਤਾਂ ਕਾਲਾ ਨਮਕ ਆ ਜੀ, ਤਕਰੀਬਨ ਅੱਧਾ ਚਮਚਾ ਜੀ, ਤੇ ਪੰਜਵਾਂ ਹਿੱਸਾ ਚਮਚੇ ਦਾ ਜਿਹੜਾ ਲਾਲ ਮਿਰਚ ਆ ਜੀ, ਤੇ ਜਿਹੜਾ ਚੌਥਾ ਹਿੱਸਾ ਜੀ ਚਿੱਟਾ ਨਮਕ ਆ ਜੀ ਚਮਚੇ ਦਾ, ਤੇ ਤਕਰੀਬਨ ਚੌਥਾ ਹਿੱਸਾ ਹੀ ਭੁੰਨਿਆ ਹੋਇਆ ਜੀਰਾ ਜੀ, ਤੇ ਲਗਭਗ ਓਨੀ ਕੁ ਹੀ ਕਾਲੀ ਮਿਰਚ ਆ ਜੀ। ਬਾਕੀ ਕੋਈ ਵੀ ਜਿਹੜਾ ਆਪਾਂ ਮਸਾਲਾ ਜਿਹੜਾ ਇਹਨਾਂ ਚੋਂ ਜਿਹੜੀ ਚੀਜ਼ਾਂ ਨੇ ਆਪਣੇ ਟੇਸਟ ਅਨੁਸਾਰ ਲਵਾਂਗੇ ਜੀ, ਘੱਟ ਵੱਧ ਆਪਾਂ ਲੈ ਸਕਦੇ ਜਿੰਨੇ ਮਰਜ਼ੀ। ਤੇ ਇਹਦੇ ਵਿੱਚ ਆਪਾਂ ਕੋਈ ਚਾਟ ਮਸਾਲਾ ਵਗੈਰਾ ਕੁਛ ਨਹੀਂ ਪਾਉਂਦੇ ਜੀ। ਆਪਾਂ ਬਸ ਉਹੀ ਚੀਜ਼ ਨਾਲ ਬਣਾ ਰਹੇ ਹਾਂ ਚਾਟ ਜਿਹੜੀ ਆਪਣੇ ਘਰੇ, ਆਪਣੇ ਰਸੋਈ 'ਚ ਤੇ ਆਪਣੇ ਫਰਿੱਜ 'ਚ ਮੌਜੂਦ ਹੁੰਦੀਆਂ ਨੇ ਜੀ। ਆਪਾਂ ਅਮਰੂਦ ਕੱਟ ਲੈਂਦੇ ਹਾਂ ਜੀ। ਇਹ ਅਮਰੂਦ ਆਪਣੇ ਖੇਤ ਦੇ ਨੇ ਜੀ, ਇਹ ਆਪਾਂ ਬਾਹਰੋਂ ਕੁਛ ਨਹੀਂ ਮੰਗਾਇਆ। ਇਹਨਾਂ ਵਿੱਚ ਜਿਹੜਾ ਕੇਲੇ ਬਾਹਰੋਂ ਨੇ ਜੀ ਤੇ ਸੇਬ ਬਾਹਰੋਂ ਨੇ, ਅਮਰੂਦ ਆਪਣੇ ਨੇ ਜੀ। ਆਹ ਬੱਬੂ ਗੋਸ਼ਾ ਵੀ ਆਪਣਾ ਹੀ ਇੱਕ ਰਿਸ਼ਤੇਦਾਰ ਦੇ ਗਿਆ ਸੀ, ਕੁੱਲੂ ਤੋਂ ਆਏ ਸੀਗੇ ਜੀ। ਤੇ ਨਿੰਬੂ ਵੀ ਆਪਣਾ ਜੀ, ਆਲੂ ਵੀ ਤਾਂ ਚੱਲ ਘਰ ਦੇ ਹੈਗੇ ਹੀ ਨੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਇਸੇ ਤਰ੍ਹਾਂ ਆਪਾਂ ਬੱਬੂ ਗੋਸ਼ੇ ਸਾਫ਼ ਕਰ ਲਾਂਗੇ ਜੀ, ਤੇ ਸੇਬ ਚੀਰ ਲਾਂਗੇ ਜੀ। ਜਿਵੇਂ ਵੀ ਆਪਾਂ ਚੀਰਨਾ, ਉਸ ਹਿਸਾਬ ਨਾਲ ਚੀਰ ਕੇ ਸਾਫ਼ ਕਰ ਲਓ ਬਸ। ਲਓ ਜੀ, ਆਪਾਂ ਸਾਰੇ ਜਿਹੜੇ ਫਰੂਟ ਨੇ ਆਪਾਂ ਛਿੱਲ ਕੇ ਸਾਫ਼ ਕਰ ਲਏ ਨੇ ਜੀ, ਤੇ ਹੁਣ ਆਪਾਂ ਇਹਨੂੰ ਕੱਟਾਂਗੇ ਜੀ। ਆਪਾਂ ਜਿਹੜੇ ਫਰੂਟ ਨੇ ਇਹ ਸਾਰੇ ਮਿਕਸ ਹੀ ਕੱਟ ਲਾਂਗੇ ਜੀ। ਜਿਹੜੀ ਵੀ ਚੀਜ਼ ਮੂਹਰੇ ਆਉਂਦੀ ਹੈ, ਬਸ ਚੱਕ ਕੇ ਉਹ ਕੱਟੀ ਜਾਵਾਂਗੇ ਜੀ।
ਕਈ ਤੇ ਨਵਲ ਪੱਤੀ। ਲਓ ਜੀ, ਸੇਬ ਕੱਟ ਰਹੇ ਨੇ, ਬੱਬੂ ਗੋਸ਼ੇ ਵੀ ਲਗਭਗ ਕੱਟੇ ਗਏ ਨੇ। ਤੇ ਇਸ ਤੋਂ ਬਾਅਦ ਆਪਾਂ ਹੁਣ ਆਲੂ ਕੱਟਾਂਗੇ ਜੀ। ਅਮਰੂਦ ਕੱਟ ਲਾਂਗੇ ਜੀ। ਅਮਰੂਦ ਥੋੜ੍ਹੇ ਆ ਸਾਡੇ ਕੋਲ। ਇਹ ਚੀਜ਼ਾਂ ਦੀ ਕਿਸੇ ਦੀ ਕੋਈ ਲਿਮਟ ਨਹੀਂ ਹੈਗੀ ਜੀ ਵੀ ਆਪਾਂ ਇੰਨੀ ਹੀ ਪਾਉਣੀਆਂ ਨੇ, ਆਪਦੀ ਮਰਜ਼ੀ ਹੈ, ਜਿੰਨਾ ਮਰਜ਼ੀ, ਜਿਹੜੀ ਮਰਜ਼ੀ ਚੀਜ਼ ਪਾ ਸਕਦੇ ਹੋ, ਘੱਟ ਵੱਧ ਸਾਰੀ ਜੋ ਮਰਜ਼ੀ ਪਾ ਸਕਦੇ ਹੋ। ਆਲੂ ਇਹਦੇ ਵਿੱਚ ਬਹੁਤ ਸਵਾਦ ਲੱਗਦਾ। ਇਹ 'ਚ ਅਨਾਰ ਵੀ ਪਾ ਸਕਦੇ ਹਾਂ ਆਪਾਂ ਜੀ, ਤੇ ਹੋਰ ਕੋਈ ਨਾਸ਼ਪਤੀ ਜਾਂ ਜੋ ਵੀ ਆਪਣੇ ਦਿਲ ਕਰਦਾ ਉਹ ਪਾ ਸਕਦੇ ਹਾਂ ਜੀ। ਕਚਾਲੂ ਵੀ ਪਾ ਸਕਦੇ ਹਾਂ ਵਿੱਚ, ਕਚਾਲੂ ਦਾ ਬਹੁਤ ਜ਼ਿਆਦਾ ਮੇਲ ਆ ਚਾਟ ਨਾਲ। ਆਖਰ ਤੇ ਹੁਣ ਕੇਲੇ ਰਹਿ ਗਏ ਜੀ, ਇਹ ਕੱਟਣ ਲੱਗੇ ਆ ਜੀ। ਕੇਲਾ ਬਾਹਲਾ ਬਰੀਕ ਨਾ ਕੱਟਿਓ, ਕਿਉਂਕਿ ਫਿਰ ਇਹ ਘੁਲ ਜੇ ਜਾਂਦਾ ਵਾ। ਥੋੜ੍ਹਾ ਜਿਹਾ ਮੋਟਾ ਹੀ ਰੱਖੋ ਪੀਸ ਕੇਲੇ ਦਾ ਵੀ। ਤੇ ਬਾਕੀ ਇਹ ਜਿਹੜਾ ਪੁਦੀਨੇ ਦੀ ਗੱਲ ਆ ਜੀ, ਇਹ ਆਪਣੀ ਮਰਜ਼ੀ ਆ ਜੀ, ਸਾਨੂੰ ਵਧੀਆ ਲੱਗਦਾ ਤਾਂ ਪਾ ਲੈਂਦੇ ਹਾਂ, ਆਮ ਕੋਈ ਪਾਉਂਦਾ ਨਹੀਂ ਹੈਗਾ, ਘੱਟ ਪਾਉਂਦੇ ਨੇ, ਆਪਦੇ ਟੇਸਟ ਦੀ ਗੱਲ ਆ। ਅਸੀਂ ਥੋੜ੍ਹਾ ਜਿਹਾ ਇੱਕ ਦੋ ਡੰਡੀਆਂ ਪਾ ਦਿੰਦੇ ਹੁੰਦੇ ਹਾਂ ਜੀ। ਇਸੇ ਤਰ੍ਹਾਂ ਪੁਦੀਨੇ ਨੂੰ ਬਿਲਕੁਲ ਬਰੀਕ ਬਰੀਕ ਚੀਰ ਦਾਂਗੇ। ਪੁਦੀਨਾ ਤਾਂ ਮੈਨੂੰ ਇੰਨਾ ਪਸੰਦ ਆ ਜੀ, ਜੇ ਮੇਰਾ ਵੱਸ ਚੱਲੇ ਮੈਂ ਤਾਂ ਹਰੇਕ ਚੀਜ਼ 'ਚ ਪੁਦੀਨਾ ਪਾ ਦਾਂ। ਮੈਨੂੰ ਬਹੁਤ ਚੰਗਾ ਲੱਗਦਾ ਪੁਦੀਨਾ ਜੀ। ਲਾਸਟ ਤੇ ਆਪਾਂ ਨਿੰਬੂ ਸਾਫ਼ ਕਰਕੇ ਚੰਗੀ ਤਰ੍ਹਾਂ ਦੇ ਬੀਜ ਕੱਢ ਕੇ ਉਹ ਨਿਚੋੜ ਦਾਂਗੇ ਜੀ। ਲਓ ਜੀ, ਆਪਾਂ ਇਹਦੇ ਵਿੱਚ ਪੂਰਾ ਇੱਕ ਸਾਬਤਾ ਨਿੰਬੂ ਨਿਚੋੜ ਦੇਵਾਂਗੇ ਜੀ।
ਤੇ ਆਹ ਜਿਹੜੇ ਆਪਾਂ ਮਸਾਲੇ ਸੀਗੇ, ਇਹ ਸਾਰੇ ਇੱਕੋ ਵਾਰ 'ਚ ਇਹਦੇ ਵਿੱਚ ਪਾ ਦੇਵਾਂਗੇ। ਤੇ ਕੜਛੀ ਦੀ ਸਹਾਇਤਾ ਨਾਲ ਰਲਾਵਾਂਗੇ ਜੀ। ਤੇ ਇੱਕ ਸੀਕਰੇਟ ਸਾਡੀ ਜਿਹੜੀ ਚੀਜ਼ ਸੀ, ਉਹ ਪਾਵਾਂਗੇ ਜੀ। ਇਹ ਉਹ ਚਟਨੀ ਹੈ ਜਿਹੜੀ ਆਪਾਂ ਰੈਸਪੀ ਪਾਈ ਸੀਗੀ, ਪਰਸੋਂ ਪਾਈ ਸੀਗੀ।
ਇਹਦੀ ਪੂਰੀ ਵੀਡੀਓ ਦੇਖਣ ਵਾਸਤੇ ਇਮਲੀ ਦੀ ਖੱਟੀ ਮਿੱਠੀ, ਇਹਦੇ ਵਿੱਚ ਅਸੀਂ ਲਿੰਕ ਦੇਵਾਂਗੇ ਇਸੇ ਵੀਡੀਓ ਦੇ ਵਿੱਚ, ਤੁਸੀਂ ਉਹਨੂੰ ਦੇਖ ਸਕਦੇ ਹੋ।
ਤੇ ਇਹ ਵੀ ਆਪਾਂ ਪਾਵਾਂਗੇ ਇਹਦੇ ਵਿੱਚ।
ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ ਜੀ ਚੰਗੀ ਤਰ੍ਹਾਂ।
ਸਹੀ ਮਾਇਨੇ ਦੇ ਵਿੱਚ ਜਿਹੜੀ ਚਾਟ ਆ, ਕਿਸੇ ਡੂੰਘੇ ਭਾਂਡੇ 'ਚ ਬਣਾਉਣੀ ਚਾਹੀਦੀ ਆ। ਜਿਵੇਂ ਆਪਾਂ ਘਰੇ ਦੁੱਧ ਉਬਾਲਣ ਵਾਸਤੇ ਆਪਣਾ ਟੋਪੀਆ ਜਾਂ ਪਤੀਲਾ ਕਹਿ ਦਿੰਦੇ ਆ, ਉਹਦੇ ਵਿੱਚ ਵਧੀਆ ਮਿਕਸ ਹੋ ਜਾਂਦੀ ਹੈ ਜੀ। ਲਓ ਜੀ, ਲਓ ਜੀ, ਇਹ ਚਾਟ ਖਾਣ ਨੂੰ ਬਿਲਕੁਲ ਤਿਆਰ ਆ ਜੀ ਹੁਣ, ਤੇ ਤੁਸੀਂ ਇਸ ਦਾ ਆਨੰਦ ਲੈ ਸਕਦੇ ਹੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਤੁਸੀਂ ਬਣਾਈ ਸੀ ਤਾਂ ਤੁਹਾਨੂੰ ਕਿਵੇਂ ਲੱਗੀ, ਤੇ ਤਾਂ ਕਿ ਸਾਡੀ ਹੌਸਲਾ ਅਫਜ਼ਾਈ ਹੋ ਸਕੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।